Punjab ਦੇ ਵਿੱਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ ਹੈ। Punjab ਸਰਕਾਰ ਦੇ ਵੱਲੋਂ ਭਾਵੇਂ ਨਸ਼ੇ ਦੇ ਖਿਲਾਫ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਪਰ ਫਿਰ ਵੀ Punjab ਦੇ ਵਿੱਚ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਿਹਾ। Punjab ਦੀ ਨੌਜਵਾਨੀ ਲਗਾਤਾਰ ਨਸ਼ੇ ਦੇ ਵਿੱਚ ਧੱਸਦੀ ਜਾ ਰਹੀ ਹੈ। ਉੱਥੇ ਹੀ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਿਵਲ ਹਸਪਤਾਲ ਦੇ ਕੋਲ ਖਾਲੀ ਪਈ ਬਿਲਡਿੰਗ ਦੇ ਵਿੱਚ ਇੱਕ ਵਰਤੀਆਂ ਹੋਈਆਂ ਸਰਿੰਜਾਂ ਮਿਲੀਆਂ ਨੇ। ਜੀ ਹਾਂ, ਦੱਸ ਦਈਏ ਕਿ ਸੈਂਕੜੇ ਸਰਿੰਜਾਂ ਨੇ ਜਿਹੜੀਆਂ ਉਹ ਬਰਾਮਦ ਹੋਈਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਖਿਰਕਾਰ ਇਹ ਸਰਿੰਜਾਂ ਕਿੱਥੋਂ ਆਈਆਂ ਨੇ, ਇਹ ਵੱਡਾ ਸਵਾਲ ਜਿਹੜਾ ਖੜਾ ਹੋ ਗਿਆ ਹੈ, ਜਦਕਿ ਸਰਕਾਰ ਦੇ ਵੱਲੋਂ ਮੈਡੀਕਲ ਸਟੋਰ ਦੇ ਮਾਲਕਾਂ ਨੂੰ ਇਹ ਸਖਤ ਆਦੇਸ਼ ਦਿੱਤੇ ਗਏ ਨੇ ਕਿ ਬਿਨਾਂ ਡਾਕਟਰ ਦੀ ਲਿਖੀ ਹੋਈ ਪਰਚੀ ਤੋਂ ਸਰਿੰਜਾਂ ਨੇ ਜਿਹੜੀਆਂ ਉਹ ਮਰੀਜ਼ਾਂ ਨੂੰ ਨਾ ਦਿੱਤੀਆਂ ਜਾਣ। ਪਰ ਜਿਸ ਤਰੀਕੇ ਦੇ ਨਾਲ ਇੱਥੇ ਸੈਂਕੜੇ ਸਰਿੰਜਾਂ ਬਰਾਮਦ ਹੋਈਆਂ ਨੇ, ਇੰਜ ਲੱਗਦਾ ਹੈ ਕਿ ਕਾਫੀ ਸਮੇਂ ਤੋਂ ਸਰਿੰਜਾਂ ਦੀ ਜਿਹੜੀ ਇੱਥੇ ਵਰਤੋਂ ਕੀਤੀ ਜਾ ਰਹੀ ਸੀ ਤੇ ਜਿਸ ਤੇ ਪੁਲਿਸ ਨੂੰ ਕਦੇ ਕੰਨੋ ਕੰਨ ਖਬਰ ਵੀ ਨਹੀਂ ਹੋਈ ਸੀ। ਤਾਂ ਦੱਸ ਦਈਏ ਕਿ ਲਗਾਤਾਰ Punjab ਦੇ ਵਿੱਚ ਨਸ਼ਾ ਵਧਦਾ ਜਾ ਰਿਹਾ ਹੈ। ਭਾਵੇਂ Punjab ਸਰਕਾਰ ਦੇ ਵੱਲੋਂ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ, Punjab ਪੁਲਿਸ ਦੇ ਵੱਲੋਂ ਅਭਿਆਨ ਚਲਾਏ ਜਾ ਰਹੇ ਨੇ, ਪਰ ਫਿਰ ਵੀ ਨਸ਼ਾ ਹੈ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੇ ਤਾਜ਼ਾ ਮਾਮਲਾ ਇਹ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਿਵਲ ਹਸਪਤਾਲ ਦੇ ਨਜ਼ਦੀਕ ਇੱਕ ਖਾਲੀ ਪਈ ਇਮਾਰਤ ਦੇ ਵਿੱਚੋਂ ਇਹ ਸੈਂਕੜੇ ਸਰਿੰਜਾਂ ਜਿਹੜੀਆਂ ਨੇ ਮਿਲੀਆਂ ਨੇ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਮੈਡੀਕਲ ਸਟੋਰ ਦੇ ਮਾਲਕਾਂ ਨੂੰ ਇਹ ਸਖਤ ਹੁਕਮ ਦਿੱਤੇ ਗਏ ਨੇ, ਬਿਨਾਂ ਡਾਕਟਰ ਦੀ ਪਰਚੀ ਤੋਂ ਕਿਸੇ ਵੀ ਮਰੀਜ਼ ਨੂੰ ਆ ਜਿਹੜੀ ਸਿਰਿੰਜ ਨਾ ਦਿੱਤੀ ਜਾਵੇ। ਪਰ ਹੁਣ ਇੱਕ ਵੱਡਾ ਸਵਾਲ ਜਿਹੜਾ ਹੈ ਖੜਾ ਹੋ ਗਿਆ ਕਿ ਆਖਿਰਕਾਰ ਇਹ ਇੰਨੀਆਂ ਸਰਿੰਜਾਂ ਕਿੱਥੋਂ ਆਈਆਂ ਨੇ ਤੇ ਕੌਣ ਇਹਨਾਂ ਸਰਿੰਜਾਂ ਦੀ ਤਸਕਰੀ ਕਰ ਰਿਹਾ ਤੇ ਲਗਾਤਾਰ Punjab ਦੀ ਨੌਜਵਾਨੀ ਨੂੰ ਖਤਰੇ ਦੇ ਵਿੱਚ ਪਾ ਰਿਹਾ ਹੈ।
ਇਸ ਤਰ੍ਹਾਂ ਕਿ ਮੈਡੀਕਲ ਸਟੋਰ ਵਾਲਿਆਂ ਨੂੰ ਡਾਕਟਰ ਦੀ ਪਰਚੀ 'ਤੇ ਹੀ ਵੇਚਣ ਦੀ ਇਜਾਜ਼ਤ ਹੈ। ਇਸ ਤਰ੍ਹਾਂ ਨਹੀਂ ਹੈ ਕਿ ਮੈਡੀਕਲ ਕੋਈ ਵੀ ਜਾਵੇ ਅਤੇ ਸਰਿੰਜ ਮੰਗੇ ਅਤੇ ਦੇ ਦੇਣੀ ਹੁੰਦੀ ਹੈ। ਉਹ ਡਾਕਟਰ ਦੀ ਪਰਚੀ 'ਤੇ ਲਿਖੀ ਹੋਵੇ ਤਾਂ ਹੀ ਦੇਣੀ ਹੁੰਦੀ ਹੈ। ਬਾਕੀ ਜਿਹੜੇ ਹੋਸਪਿਟਲ ਦੇ ਕੋਲ ਇਹ ਸਰਿੰਜਾਂ ਦਾ ਢੇਰ ਮਿਲਿਆ, ਉਹਨਾਂ ਨੂੰ ਅਸੀਂ ਬੁਲਾਵਾਂਗੇ ਅਤੇ ਉਹਨਾਂ ਨੂੰ ਕਵਾਂਗੇ ਕਿ ਤੁਹਾਡੀ ਪ੍ਰੋਕਸੀਮਿਟੀ ਦੇ ਵਿੱਚ ਹੈ ਅਤੇ ਦੇਖੋ ਕਿ ਕੌਣ ਕਰਦਾ ਹੈ ਜਾਂ ਇਹਦੇ ਬਾਰੇ ਪੂਰਾ ਧਿਆਨ ਰੱਖਣ, ਨਿਗਰਾਨੀ ਰੱਖਣ। ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਜਾਣਗੀਆਂ, ਪੁੱਛਿਆ ਜਾਏਗਾ।
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਡਾਕਟਰ ਦੀ ਪਰਚੀ ਤੋਂ ਬਗੈਰ ਨਹੀਂ ਮਿਲ ਸਕਦੇ, ਤੁਹਾਨੂੰ ਕੀ ਲੱਗਾ ਤੇ ਅਸਲ ਇਹ ਸਰਿੰਜਾਂ ਆਈਆਂ ਕਿੱਥੋਂ ਫਿਰ?
ਹਾਂ, ਇਹ ਉਹਨਾਂ ਨੂੰ ਬੁਲਾ ਕੇ, ਹੋਸਪਿਟਲ ਵਾਲਿਆਂ ਨੂੰ ਬੁਲਾ ਕੇ ਪੁੱਛਦੇ ਹਾਂ ਵੀ ਦੇਖੋ ਜਰਾ ਅਬਜ਼ਰਵ ਕਰੋ ਕਿ ਇਹ ਕੌਣ ਕਿਸ ਤਰ੍ਹਾਂ ਕਰਦਾ ਹੈ ਅਤੇ ਜੋ ਵੀ ਕਰਦਾ ਹੈ ਇਹ ਗਲਤ ਹੈ। ਅਤੇ
ਡਾਕਟਰ ਸਾਹਿਬ, ਜਿਹੜੀਆਂ ਸਰਿੰਜਾਂ ਉੱਥੇ ਮਿਲੀਆਂ, ਯੂਜ਼ ਕੀਤੀਆਂ ਮਿਲੀਆਂ ਹੋਈਆਂ ਆ, ਕਾਫੀ ਵੱਡੇ ਮਾਤਰਾ 'ਚ ਪਈਆਂ ਗਈਆਂ, ਕੀ ਮੈਡੀਕਲ ਸਟੋਰ ਵਗੈਰਾ ਨੂੰ ਹਦਾਇਤਾਂ ਹੈ ਇੱਦਾਂ ਦੀਆਂ ਕੋਈ ਸਰਿੰਜਾਂ ਦੇਣ ਦੀਆਂ?
ਨਹੀਂ ਜੀ, ਇਸ ਤਰ੍ਹਾਂ ਤਾਂ ਨਹੀਂ ਹੈ। ਉਹੀ ਕਿ ਡਾਕਟਰ ਦੀ ਪਰਚੀ 'ਤੇ ਹੀ ਦੇਣੀ ਹੁੰਦੀ ਮੈਡੀਕਲ ਸਟੋਰ ਵਾਲਿਆਂ ਨੇ ਵੀ ਜੇ ਕਿਸੇ ਨੂੰ ਸਰਿੰਜ ਦੇਣੀ ਹੈ।
ਅਤੇ ਕੋਈ NGO ਨੂੰ ਕੋਈ ਇੱਦਾਂ ਦੀ ਹੋਵੇ ਪਰਮਿਸ਼ਨ?
ਹਾਂ, ਜੇ ਕੋਈ NGO ਹੈ ਤਾਂ NGO ਨੂੰ ਵੀ ਇਹ ਹਦਾਇਤ ਹੁੰਦੀ ਹੈ ਕਿ ਲਿਮਟ ਹੁੰਦੀ ਹੈ ਕਿ ਇੱਕ ਪੇਸ਼ੈਂਟ ਨੂੰ ਇੱਕ ਹੀ ਸਿਰਿੰਜ ਦੇਣੀ ਆ ਉਸੇ ਵੇਲੇ ਯੂਜ਼ ਕਰਨ ਲਈ, ਬਲਕ ਦੇ ਵਿੱਚ ਕੁਛ ਨਹੀਂ ਦੇਣਾ ਹੁੰਦਾ।
ਤੇ ਦੇਣ ਤੋਂ ਬਾਅਦ ਜਦੋਂ ਸਿਰਿੰਜ ਕਿਸੇ ਨੂੰ ਦਿੰਦੇ ਆ, ਕੀ ਉਹਨੂੰ ਦੱਸਿਆ ਜਾਂਦਾ ਕਿ ਡਿਸਟਰੋਏ ਵਗੈਰਾ ਕਰਨੀ ਹੈ ਜਾਂ ਨਹੀਂ?
ਹਾਂਜੀ, ਡਿਸਪੋਜ਼ ਆਫ ਦਾ ਹੁੰਦਾ, ਬਾਇਓ ਵੇਸਟ ਦੇ ਨਿਯਮ ਸਾਰਿਆਂ ਨੂੰ ਦੱਸੇ ਗਏ ਹਨ ਅਤੇ ਬਾਇਓ ਵੇਸਟ ਦੇ ਨਿਯਮਾਂ ਦੀ ਪਾਲਣਾ ਕਰਨੀ ਹੁੰਦੀ ਹੈ ਅਤੇ ਬੁਲਾ ਕੇ ਅਸੀਂ ਸਭ ਕੁਛ ਕਲੀਅਰ ਕਰਦੇ ਹਾਂ ਜੀ।
ਤੇ ਕੀ ਤੁਹਾਡੇ ਵੱਲੋਂ ਇਹਦੀ ਕੋਈ ਜਾਂਚ ਕੀਤੀ ਜਾਏਗੀ ਜੋ ਇਹ ਮਾਮਲਾ ਸਾਹਮਣੇ ਆਇਆ?
ਹਾਂਜੀ, ਬੁਲਾ ਕੇ ਸਾਰਿਆਂ ਨੂੰ ਪੁੱਛਿਆ ਜਾਏਗਾ ਅਤੇ ਉੱਥੇ ਆਪਣਾ ਅਬਜ਼ਰਵਰ ਵੀ ਭੇਜਾਂਗੇ, ਸਭ ਕੁਛ ਚੈੱਕ।
ਦਰਜਨੋਂ ਦੇ ਹਿਸਾਬ ਨਾਲ ਡਾਕਟਰ ਸਾਹਿਬ ਸਰਿੰਜਾਂ ਪਈਆਂ ਉੱਥੇ।
ਕੋਈ ਨਹੀਂ, ਇਸ ਬਾਰੇ ਘੋਖ ਕਰਦੇ ਆ ਜੀ।
ਹਾਂਜੀ, ਇਹ ਸਾਡੇ ਧਿਆਨ ਚ ਆਈ ਹੈ ਜੀ ਇਨਫੋਰਮੇਸ਼ਨ। ਅਸੀਂ ਉਹ ਆਪ ਵੀ ਮੁਆਇਨਾ ਕੀਤਾ ਹੈ ਜਗ੍ਹਾ ਦਾ ਤੇ ਉਹ ਇੱਕ ਨਸ਼ਾ ਛੁਡਾਊ ਕੇਂਦਰ ਹੈ ਜਿੱਥੇ ਜਿਹੜੇ ਕੁਝ ਐਡਿਕਟਸ ਨੇ, ਜਦੋਂ ਉਹਨਾਂ ਨੂੰ ਉੱਥੇ ਮੈਡੀਸਿਨ ਲੈਣ ਆਉਂਦੇ ਹੈਗੇ ਆ ਤੇ ਕੁਝ ਖਾਲੀ ਪਲਾਟ ਵਗੈਰਾ ਹੈ, ਉੱਥੇ ਉਹ ਵੇਟ ਕਰ ਲੈਂਦੇ ਨੇ ਇੱਕ ਦੂਜੇ ਦੀ। ਤੇ ਹੁਣ ਅਸੀਂ ਜਦੋਂ ਹੀ ਸਾਡੇ ਧਿਆਨ ਚ ਆਈ ਹੈ, ਉੱਥੇ ਅਸੀਂ ਲਗਾਤਾਰ ਪੈਟਰੋਲਿੰਗ ਕਰ ਰਹੇ ਹੈਗੇ ਆ ਤੇ ਜਿਹੜਾ ਮਾਲਕ ਮਕਾਨ ਹੈਗੇ ਉਹਨਾਂ ਨੂੰ ਵੀ ਕੰਟੈਕਟ ਕਰਕੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਉੱਥੇ ਆਪਣਾ ਕੋਈ ਕੇਅਰ ਟੇਕਰ ਰੱਖਣ, ਕਿਉਂਕਿ ਉਹ ਬੀਆਬਾਨ ਜਗ੍ਹਾ ਹੈਗੀ ਹੈ। ਤੇ ਅਸੀਂ ਕਾਫੀ ਜਣੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਹੈਗਾ, ਰਾਉਂਡ ਅਪ ਕੀਤੇ ਬੰਦੇ ਜਿਹੜੇ NGO ਚਲਾ ਰਹੇ ਹੈਗੇ ਨੇ, ਜਿਨ੍ਹਾਂ ਤੋਂ ਇਹ free of cost medicine and plus disposable syringes ਮਿਲਦੀਆਂ ਨੇ। ਉਹਨਾਂ ਨੂੰ ਵੀ ਅਸੀਂ ਹਦਾਇਤ ਕੀਤੀ ਹੈ ਕਿ ਇਹਦਾ ਐਵਰੀਥਿੰਗ should be ਇਹ ਰਿਕਾਰਡ ਤੇ ਲਿਆਉਣਾ ਚਾਹੀਦਾ ਹੈ, ਕੌਣ ਲੈ ਕੇ ਜਾ ਰਿਹਾ ਹੈ, ਕਿੰਨੀਆਂ number of medicines and syringes ਹੈ ਉਹ ਲੈ ਕੇ ਜਾ ਰਹੇ ਹੈਗੇ ਆ। ਤੇ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਤੇ ਸਟ੍ਰਿਕਟ ਇਹਦੀ ਕੰਪਲਾਈਂਸ ਕਰਨਗੇ ਜੋ ਗਵਰਨਮੈਂਟ ਦੀਆਂ ਗਾਈਡਲਾਈਨਸ ਹੈਗੀਆਂ ਨੇ। ਤੇ
ਜਿਹੜੇ ਕਿ ਨਿੱਜੀ ਹਸਪਤਾਲ 'ਚ ਗੋਲੀਆਂ ਵਗੈਰਾ ਮਿਲਦੀਆਂ, ਉੱਥੇ ਸਾਰੀ ਦਿਹਾੜੀ ਦੇਖਣ ਨੂੰ ਮਿਲਦਾ ਕਿ ਜੋ ਨਸ਼ਾ ਕਰਦੇ ਆ ਨੌਜਵਾਨ, ਉੱਥੇ ਮੰਡਰਾਉਂਦੇ ਰਹਿੰਦੇ ਆ। ਤੇ ਕੀ ਲੱਗਾ ਕਿ ਕਿੱਦਾਂ ਗੋਲੀਆਂ ਦਿੰਦੇ ਉਹਨਾਂ ਨੂੰ?
ਇਹਦੀ ਜੀ ਅਸੀਂ ਤਹਿਕੀਕਾਤ ਕਰਾਂਗੇ ਔਰ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਜੋ ਤੁਸੀਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਹੋਇਆ। ਐਜ਼ ਪਰ ਗਵਰਨਮੈਂਟ ਗਾਈਡਲਾਈਨਸ ਜੇ ਉਹ ਇਹਦੇ ਤੋਂ ਡੀਵੀਏਟ ਕਰਦੇ ਹੋਏ ਤਾਂ ਅਸੀਂ ਐਕਸ਼ਨ ਲਵਾਂਗੇ। ਰਹੀ ਗੱਲ ਜਿਹੜੇ ਉੱਥੇ ਲੜਕੇ ਖੜੇ ਰਹਿੰਦੇ ਹੈਗੇ, ਉਹਦੇ 'ਚ ਅਸੀਂ ਪੈਟਰੋਲਿੰਗ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਵੀ, ਪ੍ਰੀਵੈਂਟਿਵ ਐਕਸ਼ਨ ਵੀ ਲਿਆ ਹੈਗਾ ਤੇ ਹੁਣ ਇੱਦਾਂ ਦੀ ਪ੍ਰੋਬਲਮ ਉੱਥੇ ਨਹੀਂ ਹੈਗੀ ਹੈ ਤੇ we will keep on taking action ਜਿਹੜਾ ਕੋਈ ਮਾੜਾ ਅਨਸਰ ਉੱਥੇ ਅਵੇਲੇਬਲ ਰਹੇਗਾ।
ਮੈਮ, ਵੱਡੇ ਮਾਤਰ ਬਹੁਤ ਜ਼ਿਆਦਾ ਮਤਲਬ ਉੱਥੇ ਸਰਿੰਜਾਂ ਪਈਆਂ, ਜਿਹੜੇ ਸੂਈਆਂ ਵੀ ਹੈਗੀਆਂ। ਮਤਲਬ ਕਿ ਜਿਹੜੀ ਮੈਡੀਕਲ ਸਟੋਰ ਹੈ ਜਾਂ ਕੋਈ ਹੋਰ NGO ਵਗੈਰਾ ਨਾਲ ਤੁਸੀਂ ਬੁਲਾ ਕੇ ਮੀਟਿੰਗ ਕਰੋਗੇ ਵੀ ਇਹ ਸਰਿੰਜਾਂ ਕਿੱਥੋਂ ਆਉਂਦੀਆਂ ਆ?
ਹਾਂਜੀ, ਬਿਲਕੁਲ ਜੀ, ਅਸੀਂ ਆਪਣੇ ਸਿਵਲ ਕਾਊਂਟਰ ਪਾਰਟਸ ਨਾਲ ਵੀ ਇਹ ਕਰ ਲਵਾਂਗੇ, ਹੈਲਥ ਡਿਪਾਰਟਮੈਂਟ ਨਾਲ ਵੀ ਇਹਨੂੰ ਟੇਕ ਅਪ ਕਰਾਂਗੇ, because ਉਹ ਯੂਜ਼ ਕਰਕੇ ਉੱਥੇ ਹੀ ਸ਼ਾਇਦ ਕਿਤੇ ਕੋਈ ਵੇਸਟ ਦਾ ਡਿਸਪੋਜ਼ਲ ਦਾ ਮਕੈਨਿਜ਼ਮ ਸ਼ਾਇਦ ਨਹੀਂ ਹੈਗਾ ਤੇ ਉਹ ਅਸੀਂ ਟੇਕ ਅਪ ਕਰਾਂਗੇ ਆਪਣੇ ਸਿਵਲ ਕਾਊਂਟਰ ਪਾਰਟਸ ਦੇ ਨਾਲ, ਸੋ that ਜੋ ਐਡਿਕਟਸ ਜਿਹੜੇ ਯੂਜ਼ ਕਰਦੇ ਨੇ, ਕਿਉਂਕਿ ਡਿਸਪੋਜ਼ੇਬਲ ਜਿਹੜੀ ਸਰਿੰਜਸ ਨੇ ਉਹਨਾਂ ਦਾ ਮਕੈਨਿਜ਼ਮ ਜਿਹੜਾ ਹੈ ਉਹ ਹੈਲਥ ਡਿਪਾਰਟਮੈਂਟ ਔਰ ਸਿਵਲ ਡਿਪਾਰਟਮੈਂਟ ਦੇ ਕਾਊਂਟਰ ਪਾਰਟਸ ਉਹੀ ਮੋਨੀਟਰ ਕਰਦੇ ਆ, ਬਟ ਅਸੀਂ ਉਹਨਾਂ ਨਾਲ ਟੇਕ ਅਪ ਕਰਕੇ we will inquire ਵੀ ਇਹਦੇ 'ਚ ਕੋਈ ਅਗਰ ਤਰੁੱਟੀ ਪਾਈ ਜਾਂਦੀ ਹੈ ਤਾਂ ਉਹਦੇ ਤੇ ਆਪਾਂ ਲੀਗਲੀ ਜੋ ਐਕਸ਼ਨ ਹੋਏਗਾ ਉਹ ਅਸੀਂ ਲਵਾਂਗੇ ਜੀ।
ਤੇ ਕੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਕਿਤੇ ਇਹਨਾਂ ਸੈਂਟਰਾਂ ਦੀ ਚੈਕਿੰਗ ਕੀਤੀ ਗਈ?
ਅਸੀਂ ਆਪਣੇ ਲੈਵਲ ਤੇ ਤਾਂ ਕੀਤੀ ਹੈ ਜੀ। ਅਸੀਂ ਡਰੱਗ ਇੰਸਪੈਕਟਰ ਨੂੰ ਵੀ ਕਿਹਾ ਗਿਆ ਤੇ ਜਦੋਂ ਵੀ ਉਹਨਾਂ ਨੂੰ ਸਾਡੀ ਅਸਿਸਟੈਂਸ ਦੀ ਲੋੜ ਪਏਗੀ, we will definitely give.